ਨਾ ਹੋਈਆ ਬਹੁਤ ਹੀ ਨੰਨ ਜੋ ਕਟਨਾ ਇੱਕ ਨਿਹੱਤਿਆਂ ਤੇ ਇੱਕ ਆਪਣੇ ਪਰਿਵਾਰਾਂ ਦੇ ਨਾਲ ਜਿਹੜੇ ਖੁਸ਼ੀਆਂ ਮਨਾਉਣਗੇ ਜਿਨ੍ਹਾਂ ਦੇ ਮੈਂ ਕਹਿ ਸਕਦਾ ਵੀ ਕਈਆਂ ਦਾ ਨਵਾਂ ਨਵਾਂ ਮੈਰिज ਹੋਈ ਲਾਈਫ ਪਾਰਟਨਰ ਨਾਲ ਸੀ ਕੋਈ ਆਪਣੇ ਬਜ਼ੁਰਗਾਂ ਨੂੰ ਕਮ ਆਉਣ ਗਿਆ ਸੀ ਪਰ ਜੋ ਹੈਰਾਨੀ ਦੀ ਗੱਲ ਹੈ ਜੋ ਉੱਥੇ ਵਾਕਿਆ ਹੋਇਆ ਆਪਾਂ ਤੌਰ ਤੁਹਾਡੇ ਸਾਹਮਣੇ ਇਹਦੇ ਵਿੱਚ ਕਈ ਸਵਾਲੀਆ ਨਿਸ਼ਾਨ ਵੀ ਹੈ ਕੀ ਇਹ ਨਹੀਂ ਹਜ਼ਾਰਾਂ ਦੀ ਗਿਣਤੀ ਉੱਥੇ ਕੀ ਉੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਕੀ ਉੱਥੇ ਅ ਮੈਂ ਕਹਿ ਸਕਦਾ ਵੀ 1 ਲੱਖ 60 ਹਜ਼ਾਰ ਦੇ ਕਰੀਬ ਜਿਹੜੀ ਫੌਜ ਦੀ ਭਰਤੀ ਦੀ ਪੈਂਡਿੰਗ ਹੈ ਹਜ਼ਾਰ ਦੇ ਕਰੀਬ ਕੀ ਉਹ ਭਰਤੀ ਦੀ ਕੋਈ ਜ਼ਰੂਰਤ ਨਹੀਂ ਸਾਨੂੰ ਔਰ ਲੈਫਟੀਨੈਂਟ ਜਿਹੜੇ ਨੇ ਉਹਨਾਂ ਦੀ ਸਿਸਟਰ ਦਾਸ ਰਹੀ ਸੀ ਵੀ ਉਹ ਡੇਡ ਕੈਂਟਾ ਉੱਥੇ ਜਿਹੜੇ ਤੜਫ ਦੇਦੇ ਕੋਈ ਵੀ ਉਹਨਾਂ ਵਾਸਤੇ ਕੋਈ ਵੀ ਸੁਵਿਧਾ ਕੋਈ ਵੀ ਅਫਸਰ ਜਿਹੜਾ ਕੋਈ ਵੀ ਉੱਥੇ ਨਹੀਂ ਮਿਲਿਆ ਨਹੀਂ ਤੇ ਹੋ ਸਕਦਾ ਸੀ ਉਹ ਮਿਲ ਸਕਦਾ ਸੀ ਸੋ ਬੜਾ ਦੁੱਖ ਲੱਗਾ ਜੀ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸੋਚੀ ਸਾਡੀ ਆਮਦ ਨਹੀਂ ਪਾਰ ਕੇ ਮੰਦਰ ਵਿਖੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੀ ਅਰਦਾਸ ਬੇਨਤੀ ਕਰਾਤੀ ਔਰ ਇਸ ਹਵਾਨੀਅਤ ਲਈ ਅਸੀਂ ਕਹਿ ਸਕਦੇ ਹਾਂ ਵੀ ਹਿੰਦੁਸਤਾਨ ਸਾਰਾ ਦੇਖੇ ਇਹੋ ਜੇ ਦਰਿੰਦਿਆਂ ਨੂੰ ਕੈਸੀ ਸਜ਼ਾ ਮਿਲਦੀ ਹੈ ਇਸ ਸਜ਼ਾ ਦੇ ਵਿੱਚ ਹਿੰਦੁਸਤਾਨ ਸਾਰੇ ਅਸੀਂ ਇੱਕ ਇੱਕ ਜੁਟਤਾ ਹਾਂ ਔਰ ਆਉਣ ਵਾਲਾ ਜਿਹੜਾ ਮੈਂ ਕਹਿ ਸਕਦਾ ਵੀ ਐਸੀ ਘਟਨਾ ਕਰਮ ਨਾ ਹੋਵੇ ਕਿਉਂਕਿ ਆਪਾਂ ਤੇ ਅੱਗੇ ਵੀ ਚਾਹੁੰਦੇ ਸਾਂ ਵੀ ਕਿਉਂਕਿ ਸਾਡਾ ਇਧਰਲਾ ਏਰੀਆ ਪਾਟਰ ਬੈਲ ਤੁਸੀਂ ਅਕਸਰ ਦੇਖਿਆ ਹੋਊਗਾ ਕਈ ਵਾਰੀ ਪਠਾਨਪੁਰ ਦੇ ਵਿੱਚ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਜਾਂ ਇਧਰਲੇ ਪਾਸੇ ਸਾਡੇ ਗਰਦਾਸਪੁਰ ਡੇਰਾ ਬਾਬਾ ਨਾਨਕ ਔਰ ਇਹਦੇ ਨਾਲ ਨਾਲ ਜਿਹੜੀ ਇਹ ਮੰਗਤ ਹੋਈ ਆ ਆਪਾਂ ਤੇ ਪਹਿਲਾਂ ਵੀ ਇਹੋ ਬੇਨਤੀ ਕਰਦੇ ਰਹੇ ਆ ਵੀ ਬਾਡਰਾਂ ਦੀ ਸੁਰੱਖਿਆ ਹੋਣੀ ਚਾਹੀਦੀ ਆ ਜਿਹੜੇ ਵੀ ਐਸੇ ਜਿਹੜੇ ਮੈਕਸੀਕੋ ਦੇ ਅਤਵਾਦੀ ਜਿਹੜੇ ਆਉਂਦੇ ਨੇ ਇਹਨਾਂ ਤੇ ਸਖਤ ਤੋਂ ਸਖਤ ਨਿਗਰਾਨੀ ਬਾਡਰਾਂ ਤੇ ਰੱਖੀ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ ਜਿਹੜਾ ਤੇ ਹੁਣ ਫੈਸਲਾ ਲਿਆ ਹੁਣ ਤੇ ਫੈਸਲੇ ਹੀ ਆ ਸਾਡੇ ਠੀਕ ਆ ਅਸੀਂ ਇਹਦੇ ਵਿੱਚ ਕੋਈ ਸਿਆਸੀ ਤੰਜ ਨਾ ਤੇ ਕੋਈ ਰੱਖਣਾ ਚਾਹੁੰਦੇ ਸਾਡੀ ਤੇ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਇਹੋ ਜਿਹੇ ਦਰਿੰਦੇ ਨੇ ਇਹਨਾਂ ਨੂੰ ਬਣਦੀ ਜਿਹੜੀ ਆ ਸਜ਼ਾ ਜਿਹੜੀ ਆ ਤਾਂ ਜੋ ਕਿ ਸਾਰਾ ਹਿੰਦੁਸਤਾਨ ਸਰ ਅਟਾਰੀ ਬਾਡਰ ਬੰਦ ਕਰਨ ਨਾਲ ਜੇ ਕਈ ਇਹ ਵੀ ਕੋਈ ਸੁਧਾਰ ਹੋਵੇ ਹੱਲ ਹੋ ਜਾਵੇ ਉਹ ਵਾਲਾ ਨਹੀਂ ਕਹਿ ਸਕਦੇ ਆਪਾਂ ਸਾਨੂੰ ਬਾਡਰਾਂ ਦੀ ਨਿਗਰਾਨੀ ਰੱਖਣੀ ਆਈ ਹੋ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੀ ਕਰਦੀ ਰਹੀ ਬਿਲਕੁਲ ਜੀ ਦੇਖੋ ਅਸੀਂ ਮੈਂ ਕਹਿ ਸਕਦਾ ਮਾਂ ਵੀ ਸੁਰੱਖਿਆ ਦੀ ਗੱਲ ਜੇ ਆਉਂਦੀ ਕਿਤੇ ਨਾ ਕਿਤੇ ਸੁਰੱਖਿਆ ਦਾ ਸਵਾਲੀਆ ਨਿਸ਼ਾਨ ਤੇ ਹੈ ਹੀ ਆ ਇਸ ਨਾਲ ਕਿਸੇ ਇੱਕ ਬੰਦੇ ਤੇ ਜ਼ਿੰਮੇਵਾਰ ਹੈ ਹੀ ਆ ਕਿ ਇੰਨੀ ਜਿਹੜੀ ਦਰਿੰਦਿਆਂ ਵਾਂਗੂ ਜਿਹੜਾ ਇਹ ਇਹਨਾਂ ਨੇ ਘਟਨਾ ਕਰਮ ਕੀਤੀ ਆ ਕਿਤੇ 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 ਨਾ ਕਿਤੇ ਕਿਸੇ ਨਾ ਕਿਸੇ ਕੋ ਕੋ ਚੁੱਪ ਹੋਈ ਹੈ ਸੋ ਦੁੱਖ ਦੀ ਗੱਲ ਏ ਆ ਔਰ ਸਾਰਾ ਦੇਸ਼ ਜਿਹੜਾ ਵਾ ਇਸ ਸਦਮੇ ਦੇ ਵਿੱਚ ਏ ਔਰ ਸਾਰਿਆਂ ਨੂੰ ਇਹੋ ਹੀ ਮੈਂ ਕਹਿ ਸਕਦਾ ਵੀ ਮਨ ਨੂੰ ਵੀ ਸਾਰਿਆਂ ਦੇ ਰੋਸ ਹੈ ਵੀ ਸੋ ਪਹਿਲ ਕਾਮ ਚ ਕੱਲ ਘਟਨਾ ਵਾਪਰੀ ਆ ਬੜੀ ਸ਼ਰਮਸ਼ਾਰ ਤੇ ਨਿੰਦਨਯੋਗ ਘਟਨਾ ਹੈ ਉਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਆਪਣੀਆਂ ਖੁਸ਼ੀਆਂ ਲੈਣ ਵਾਸਤੇ ਆਪਣੇ ਪਰਿਵਾਰਾਂ ਚ ਬਜ਼ੁਰਗਾਂ ਨਾਲ ਬੱਚਿਆਂ ਨਾਲ ਜਾਂ ਜ਼ਿੰਦਗੀ ਦੀ ਵਿਆਹ ਦੀ ਸ਼ੁਰੂਆਤ ਕਰਨ ਵਾਸਤੇ ਉੱਥੇ ਜਗ੍ਹਾ ਤੇ ਜਾ ਕੇ ਤਾਂ ਜੋ ਪਾਕਿਸਤਾਨ ਤੋਂ ਸਖਲਾਈ ਆਤਵਾਦੀਆਂ ਨੇ ਆਣ ਕੇ ਜਿਸ ਤਰ੍ਹਾਂ ਨਾਲ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਹੈ ਤਾਂ ਮੈਂ ਸੋਚਦਾ ਕਿ ਜਿਹੜਾ ਉੱਥੇ ਦਾ ਪ੍ਰਸ਼ਾਸਨ ਹੈ ਜਿਹੜਾ ਡਿਫੈਂਸ ਹੈ ਉਹ ਕਿੱਥੇ ਖੜੀ ਜਿੱਤੇ ਡੇਢ ਡੇਢ ਘੰਟਾ ਬੰਦਾ ਗੋਲੀ ਮਾਰ ਕੇ ਤੜਫਦਾ ਰਿਹਾ ਤਾਂ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਵਿਚਾਰਨ ਕਿੱਥੇ ਆ ਪ੍ਰਸ਼ਾਸਨ ਜਿਹੜਾ ਕਹਿੰਦਾ 377 ਤਾਰਾ ਤੋੜ ਕੇ ਉੱਥੇ ਬੜੀ ਅਮਨ ਸ਼ਾਂਤੀ ਹੈ ਸਾਰੇ ਸਾਰੇ ਜਿਹੜੇ ਹਿੰਦੂ ਉਤੋਂ ਹਿਜਰਤ ਕਰਕੇ ਗਏ ਵਾਪਸ ਚਲੇ ਗਏ ਕਿਹੜਾ ਵਾਪਸ ਚਲੇ ਗਿਆ ਜੀ ਕਹਨ ਨਾਲ ਕੋਈ ਵਾਪਸ ਚਲੇ ਗਿਆ ਇਸ ਕਰਕੇ ਜੋ ਉੱਥੇ ਘਟਨਾ ਵਾਪਰੀ ਆ ਉਹਦੀ ਮੈਂ ਪੁਰਜੋਰ ਨਿੰਦਾ ਕਰਦਾ ਆਪਾਂ ਉਤੋਂ ਰੋਡ ਮਾ ਆਪਣਾ ਆਪਣਾ ਕੱਢਿਆ ਉਹਨਾਂ ਨੂੰ ਆਪਣਾ ਔਰ ਸ਼ਾਂਤੀ ਮਾਰਚ ਜਿਹੜਾ ਆਪਾਂ ਕੱਢਿਆ ਉਦੋਂ ਬਾਅਦ ਮੰਨਦਾ ਚ ਆਪਾਂ ਨਤਮਸਤਕ ਹੋਏ ਆ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਜਿਹੜੇ ਵਿਛੜੀਆਂ ਰੂਹਾਂ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਦਿਓ ਤਾਂ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਪਰਮਾਤਮਾ ਹਿੰਮਤ ਦੇਵੇ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਸਕਣ ਐਹੀ ਸਾਡਾ ਅੱਜ ਦਾ ਮੋਟ ਜਦੋਂ ਉੱਤੇ ਪਹਿਲਾਂ ਪਲਵਾਮਾ ਹੋਇਆ ਸੀਗਾ ਉਦੋਂ ਵੀ ਕਿਹਾ ਸੀਗਾ ਉਹ ਤਾਂ ਕੀਰਚਲਟ ਬਣਿਆ ਜੀ ਇਹ ਤਾਂ ਸੈਂਟਰ ਦੇ ਤਾਂ ਉਹਨਾਂ ਨੂੰ ਸੀਟਾਂ ਚ ਇਲੈਕਸ਼ਨ ਲੜਨ ਦਾ ਮਤਲਬ ਹੈ ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ ਬਾਰਡਰ ਤੇ ਕਹਿੰਦਾ ਬਾਰਡਰ ਤੇ ਬੈਠਾ ਸਾਨੂੰ ਤਾਂ ਪਤਾ ਸੀਦਾ 47 ਜ 65 76 ਸਾਰੇ ਸੰਤਾਪ ਹਟਾਏ ਸਾਨੂੰ ਤਾਂ ਪਤਾ ਕਿ ਬਾਰਡਰ ਦੀ ਸਕਿਉਰਿਟੀ ਜਿਹੜੀ ਟਾਈਟ ਕਰਨੀ ਚਾਹੀਦੀ ਆ ਕਿਵੇਂ ਹੱਤਵਾਦੀ ਉਧਰੋਂ ਆ ਜਾਂਦੇ ਨੇ ਉਧਰੋਂ ਹੱਤਵਾਦੀ ਆਣ ਕੇ ਇੱਧਰ ਕਤਲੇਕਾਰਦ ਕਰਤੀਆਂ ਫਿਰ ਵਾਪਸ ਚਲੇ ਜਾਂਦੇ ਨੇ ਕਿਤਨਾ ਕਿਤੇ ਸਵਾਲੀਆ ਚਿੰਨ ਡਿਫੈਂਸ ਤੇ ਜ਼ਰੂਰ ਲੱਗਦਾ ਹੈ ਇਸ ਕਰਕੇ ਸਾਡੇ ਗ੍ਰਹਿ ਮੰਤਰੀ ਜਿਹੜੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਇੱਧਰ ਧਿਆਨ ਦਿਓ ਬਾਰਡਰਾਂ ਤੇ ਕਿ ਜਿਹੜੇ ਲੋਕ ਹੱਤਵਾਦੀ ਜਿਹੜੇ ਉਧਰ ਆਣ ਕੇ ਇੱਧਰ ਕਤਲੋਗਾਰਧ ਕਰਕੇ ਜਾਂਦੇ ਨੇ ਉਹਨਾਂ ਨੂੰ ਇੰਨੀ ਹਿੰਮਤ ਨਾ ਪਾਏ ਉਹ ਐਸੇ ਕਾਨੂੰਨ ਬਣਾ ਦਿਓ ਕਿ ਜਿਹੜਾ ਉਹ ਉਹ ਬੰਦੇ ਕਰਕੇ ਗਏ ਉਹਨਾਂ ਨੂੰ ਫੜ ਕੇ ਤਾਂ ਜਿਵੇਂ ਅਰਬ ਕੰਟਰੀ ਦੇ ਵਿੱਚ ਕਟਹਿਰਾਂ 'ਚ ਖਿਲਾਰ ਕੇ ਫਾਂਸੀ ਦਿੱਤੀ ਜਾਂਦੀਆਂ ਐਸੇ ਬੰਦਿਆਂ ਨੂੰ ਕਟਹਿਰਾਂ 'ਚ ਖਿਲਾਰ ਕੇ ਫਾਂਸੀ ਦਿਓ ਲੋਕਾਂ ਨੂੰ ਪਤਾ ਲੱਗੇ ਕਿ ਕਿਸੇ ਨੇ ਆਹ ਵਾਰਦਤ ਕਰਕੇ ਗਏ ਤਾਂ ਉਹਨੂੰ ਆਹ ਉਹਨੂੰ ਉਦ ਵਾਲੇ ਸਜਲਾ ਸਜ਼ਾ ਮਿਲੀ